ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 9। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਵਧੀਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜੇ ਤੁਸੀਂ ਮਹੀਨੇ ਵਿੱਚ ਇੱਕ ਵਾਰੀ ਵੀ ਇਹ ਦੋਨੋਂ ਉਪਾਅ ਕਰ ਲਏ ਤੇ ਤੁਹਾਡੇ ਘਰ ਵਿੱਚ ਇੰਨਾ ਜ਼ਿਆਦਾ ਧਨ ਆਵੇਗਾ, ਤੁਸੀਂ ਆਪ ਹੈਰਾਨ ਹੋ ਜਾਵੋਗੇ, ਤੁਹਾਡੇ ਘਰ ਵਿੱਚ ਬਹੁਤ ਹੀ ਜ਼ਿਆਦਾ ਬਰਕਤ ਹੋਣੀ ਸ਼ੁਰੂ ਹੋ ਜਾਵੇਗੀ। ਜਿਹੜੀ ਗੱਲ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜੀ, ਇਹ ਮੇਰਾ ਖੁਦ ਦਾ ਐਕਸਪੀਰੀਅੰਸ ਵੀ ਆ, ਮੈਂ ਖੁਦ ਇਹ ਚੀਜ਼ ਕਰਦੀ ਹਾਂ ਤੇ ਪਰਮਾਤਮਾ ਨੇ ਬੜੀ ਬਰਕਤ ਪਾਈ ਆ। ਸੋ ਮੈਂ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰੂੰਗੀ, ਨਾਲ ਹੀ ਇੱਕ ਕਹਾਣੀ ਵੀ ਤੁਹਾਡੇ ਸ਼ੇਅਰ ਕਰੂੰਗੀ ਤਾਂ ਕਿ ਤੁਹਾਨੂੰ ਹੋਰ ਵੀ ਇੱਕ ਸਹੀ ਦਿਸ਼ਾ ਮਿਲ ਸਕੇ ਵੀ ਅਸੀਂ ਕਿੱਥੇ ਗਲਤੀ ਕਰ ਰਹੇ ਹਾਂ। ਸੋ ਚਲੋ ਜੀ, ਹੁਣ ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਇਹਦੀ ਵੀਡੀਓ, ਪਰ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਦੇਖੋ ਜੀ, ਅੱਜ ਦੇ ਟਾਈਮ ਦੇ ਵਿੱਚ ਜਿਹੜੀ ਆਪਣੀ ਸਾਰਿਆਂ ਦੀ ਮੇਨ ਪ੍ਰੋਬਲਮ ਆ ਉਹ ਇਹ ਆ ਵੀ ਅਸੀਂ ਪੈਸਾ ਧਨ ਬਹੁਤ ਕਮਾਉਂਦੇ ਆ, ਪਰ ਸਾਡੇ ਘਰ ਦੇ ਵਿੱਚ ਪੈਸਾ ਟਿਕਦਾ ਨਹੀਂ, ਆਉਂਦਾ ਬਾਅਦ ਵਿੱਚ ਆ, ਪਹਿਲਾਂ ਚਲਿਆ ਜਾਂਦਾ, ਯਾਨੀ ਕਿ ਬਰਕਤ ਨਹੀਂ ਪੈਂਦੀ। ਇਹ ਸਾਡੇ ਸਾਰਿਆਂ ਦੀ ਹੀ ਦੁਵਿਧਾ ਹੁੰਦੀ ਹੈ। ਸੋ ਇਹਦੇ ਪਿੱਛੇ ਕਾਰਨ ਕੀ ਹੁੰਦਾ, ਕੀ ਵਜ੍ਹਾ ਹੁੰਦੀ ਹੈ, ਕੀ ਅਸੀਂ ਗਲਤੀ ਕਰ ਰਹੇ ਹਾਂ। ਸੋ ਇਸੇ ਕਰਕੇ ਮੈਂ ਤੁਹਾਡੇ ਨਾਲ ਜੇ ਵੀਡੀਓ ਸ਼ੇਅਰ ਕਰ ਰਹੀ ਹਾਂ। ਸੋ ਚਲੋ ਜੀ, ਹੁਣ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਪਹਿਲਾਂ ਮੈਂ ਤੁਹਾਡੇ ਨਾਲ ਜੀ ਕਹਾਣੀ ਸ਼ੇਅਰ ਕਰੂੰਗੀ। ਕਹਾਣੀ ਹੋ ਸਕਦਾ ਤੁਸੀਂ ਸੁਣੀ ਵੀ ਹੋਵੇ ਤੇ ਮੈਂ ਜ਼ਿਆਦਾ ਡਿਟੇਲ 'ਚ ਸ਼ੇਅਰ ਨਹੀਂ ਕਰੂੰਗੀ ਕਿਉਂਕਿ ਵੀਡੀਓ ਵੱਡੀ ਬਣ ਜੂ। ਮੈਂ ਤੁਹਾਡੇ ਨਾਲ ਮੇਨ ਮੇਨ ਚੀਜ਼ ਹੀ ਸ਼ੇਅਰ ਕਰੂੰਗੀ। ਇੱਕ ਰਾਜਾ ਸੀ ਜੀ, ਰਾਜੇ ਦੇ ਦੋ ਬੇਟੇ ਸੀਗੇ। ਰਾਜੇ ਨੇ ਆਪਣਾ ਬੇਟਾ ਉੱਤਰਾਧਿਕਾਰੀ ਚੁਣਨਾ ਸੀ, ਠੀਕ ਹੈ ਜੀ। ਰਾਜੇ ਨੇ ਇੱਕੋ ਜਗ੍ਹਾ ਆਪਣੇ ਬੱਚਿਆਂ ਨੂੰ ਵਿੱਦਿਆ ਦਵਾਈ, ਇੱਕੋ ਜਗ੍ਹਾ ਉਹਨਾਂ ਨੂੰ ਜਿਹੜੀ ਸ਼ਸਤਰ ਵਿੱਦਿਆ, ਯਾਨੀ ਕਿ ਜਿਵੇਂ ਆਪਾਂ ਕਹਿੰਦੇ ਨੇ ਗੱਤਕਾ ਆਪਣੇ ਪੰਜਾਬੀ ਦੇ ਵਿੱਚ, ਉਹ ਸਿਖਾਇਆ ਸਭ ਕੁਛ, ਠੀਕ ਹੈ, ਇੱਕੋ ਜਗ੍ਹਾ ਤੇ। ਪਰ ਉਹਨਾਂ ਨੂੰ ਮਨ ਦੇ ਵਿੱਚ ਇਹ ਸੀ ਵੀ ਕਿਤੇ ਮੈਂ ਆਪਣੀ ਜਿਹੜੀ ਪ੍ਰਜਾ ਗਈ ਹੈ ਨਾ, ਜਿਹੜੇ ਲੋਕ ਨੇ ਉਹਨਾਂ ਦੇ ਨਾਲ ਕੋਈ ਗਲਤ ਕੋਈ ਚੀਜ਼ ਨਾ ਕਰ ਜਾਵਾਂ, ਕਿਤੇ ਕਿ ਇਹ ਨਾ ਹੋਵੇ ਵੀ ਉਹਨਾਂ ਨੂੰ ਰਾਜਾ ਕੋਈ ਗਲਤ ਮਿਲ ਜਾਵੇ, ਵੀ ਰਾਜਾ ਇਸ ਲਾਇਕ ਹੋਣਾ ਚਾਹੀਦਾ ਕਿ ਉਹ ਪ੍ਰਜਾ ਦਾ ਧਿਆਨ ਰੱਖ ਸਕੇ, ਠੀਕ ਹੈ ਜੀ। ਉਹਨਾਂ ਨੇ ਫਿਰ ਸੋਚਿਆ ਵੀ ਮੈਂ ਕਿਉਂ ਨਾ ਆਪਣੇ ਬੱਚਿਆਂ ਦੀ ਪ੍ਰੀਖਿਆ ਲਵਾਂ। ਤਾਂ ਉਹਨਾਂ ਨੇ ਆਪਣੇ ਦੋਨਾਂ ਬੇਟਿਆਂ ਨੂੰ ਬੁਲਾ ਲਿਆ, ਕਹਿੰਦੇ ਵੀ ਇਸ ਤਰ੍ਹਾਂ ਮੈਂ ਤੁਹਾਨੂੰ ਆਪਣੀ ਜਿਹੜੀ ਗੱਦੀ ਆ ਉਹਦੇ ਵਾਸਤੇ ਤੁਹਾਨੂੰ ਚੁਣਨਾ ਹੈ, ਤੁਹਾਡੇ ਚੋਂ ਇੱਕੋ ਹੀ ਰਾਜਾ ਬਣ ਸਕਦਾ, ਤੁਸੀਂ ਮੈਨੂੰ ਦੋਨੋਂ ਹੀ ਪਿਆਰੇ ਹੋ, ਦੋਨਾਂ ਨੂੰ ਮੈਂ ਇੱਕ ਬਰਾਬਰ ਪਿਆਰ ਕਰਦਾ, ਪਰ ਮੈਂ ਨਹੀਂ ਚਾਹੁੰਦਾ ਵੀ ਰਾਜਾ ਚੁਣਨ ਦੇ ਵਿੱਚ ਮੈਥੋਂ ਕੋਈ ਵੀ ਗਲਤੀ ਹੋਵੇ, ਸੋ ਇਸੇ ਲਈ ਮੈਂ ਤੁਹਾਡੀ ਪ੍ਰੀਖਿਆ ਲੈ ਰਿਹਾ।
ਤੇ ਕੱਲ੍ਹ ਨੂੰ ਤੁਸੀਂ ਤਿਆਰ ਹੋ ਜਾਇਓ ਤੇ ਜੰਗਲ ਦੇ ਵਿੱਚ ਤੁਸੀਂ ਜਾਣਾ, ਉੱਥੇ ਤੁਹਾਡੀ ਪ੍ਰੀਖਿਆ ਸ਼ੁਰੂ ਹੋਵੇਗੀ। ਜਿਹੜਾ ਵੀ ਤੁਹਾਡੇ ਚੋਂ ਉਸ ਪ੍ਰੀਖਿਆ ਨੂੰ ਪਾਸ ਕਰੇਗਾ, ਉਹੀ ਇਸ ਰਾਜ ਦਾ ਵੀ ਅਗਲਾ ਰਾਜਾ ਹੋਵੇਗਾ। ਤਾਂ ਚਲੋ ਜੀ, ਜਿਹੜਾ ਛੋਟਾ ਵਾਲਾ ਸੀ ਉਹ ਵੀ ਤਿਆਰ ਹੋ ਗਿਆ, ਵੱਡਾ ਸੀ ਉਹ ਵੀ ਤਿਆਰ ਹੋ ਗਿਆ। ਤੇ ਜਦੋਂ ਉਹ ਜੰਗਲ ਦੇ ਵਿੱਚ ਚਲੇ ਗਏ ਜੀ, ਉੱਥੇ ਨਾ ਜਿਹੜਾ ਛੋਟਾ ਵਾਲਾ, ਉਹਨੂੰ ਉਹਨਾਂ ਰਾਜੇ ਨੇ ਕੀ ਕਿਹਾ ਸੀ ਵੀ ਉੱਥੋਂ ਤੁਸੀਂ ਸੋਨੇ ਦੀ ਚਿੜੀ ਲੱਭ ਕੇ ਲੈ ਕੇ ਆਉਣਾ। ਇਹ ਜਿਹੜਾ ਵੀ ਸੋਨੇ ਦੀ ਚਿੜੀ ਲੱਭ ਕੇ ਮੇਰੇ ਕੋਲ ਲੈ ਕੇ ਆਵੇਗਾ, ਉਹੀ ਅਗਲਾ ਰਾਜਾ ਚੁਣਿਆ ਜਾਵੇਗਾ। ਤਾਂ ਜਿਹੜਾ ਛੋਟਾ ਵਾਲਾ ਜੀ, ਜਦੋਂ ਉਹ ਜੰਗਲ ਦੇ ਵਿੱਚ ਚਲਿਆ ਗਿਆ, ਵੱਡਾ ਵੀ ਚਲਿਆ ਗਿਆ, ਛੋਟਾ ਨਾ ਲੱਭ ਰਿਹਾ ਸੀ ਚਿੜੀ ਨੂੰ, ਸੋਨੇ ਦੀ ਚਿੜੀ ਵੀ ਕਿੱਥੇ ਹੈ। ਤੇ ਲੱਭਦੇ ਲੱਭਦੇ ਉਹਨਾਂ ਨੂੰ ਇੱਕ ਬਜ਼ੁਰਗ ਮਿਲਿਆ। ਬਜ਼ੁਰਗ ਮਿਲਿਆ ਤਾਂ ਉਹ ਬਜ਼ੁਰਗ ਕਹਿੰਦਾ, ਛੋਟੇ ਜਿਹੜੇ ਰਾਜੇ ਦਾ ਛੋਟਾ ਬੇਟਾ ਸੀ, ਕਹਿੰਦਾ ਵੀ ਮੈਨੂੰ ਪਾਣੀ ਦੀ ਪਿਆਸ ਲੱਗੀ ਹੈ, ਵੀ ਤੁਸੀਂ ਮੈਨੂੰ ਪਾਣੀ ਪਿਆ ਸਕਦੇ ਹੋ? ਤੇ ਜਿਹੜਾ ਰਾਜੇ ਦਾ ਛੋਟਾ ਬੇਟਾ ਸੀ ਜੀ, ਉਹਨਾਂ ਨੇ ਉਹਨਾਂ ਨੂੰ ਪਾਣੀ ਪਿਆਇਆ। ਪਾਣੀ ਪਿਆਉਣ ਤੋਂ ਬਾਅਦ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਜੰਗਲ ਵਿੱਚ ਇੱਥੇ ਇਸ ਟਾਈਮ ਕੀ ਕਰ ਰਹੇ ਹੋ? ਤਾਂ ਬਜ਼ੁਰਗ ਨੇ ਦੱਸਿਆ, ਕਹਿੰਦੇ ਵੀ ਮੈਂ ਲੱਕੜਾਂ ਇਕੱਠੀਆਂ ਕਰ ਰਿਹਾ ਤੇ ਵੀ ਮੈਂ ਮੇਰੇ ਨੇੜੇ ਹੀ ਮੇਰੀ ਇੱਕ ਝੌਂਪੜੀ ਆ ਤੇ ਮੇਰੇ ਘਰ ਵਾਲੀ ਵੀ ਉੱਥੇ ਆ, ਤੇ ਫਿਰ ਅਸੀਂ ਆਪਦਾ ਭੋਜਨ ਪਕਾਉਣਾ ਹੁੰਦਾ, ਤੇ ਅੱਜ ਮੇਰਾ ਜਿਹੜਾ ਖਾਣਾ ਨਾ ਭੋਜਨ ਹੈ ਉਹ ਕੋਈ ਜਾਨਵਰ ਖਾ ਗਿਆ ਤੇ ਮੇਰਾ ਪਾਣੀ ਵੀ ਡੋਲ੍ਹਤਾ। ਲੇਕਿਨ ਅਸਲ 'ਚ ਉਹਦੀ ਪ੍ਰੀਖਿਆ ਚੱਲ ਰਹੀ ਸੀ ਜੀ। ਹੁਣ ਧਿਆਨ ਨਾਲ ਸੁਣਿਓ ਇਹ ਚੀਜ਼। ਤਾਂ ਉਹ ਰਾਜੇ ਦੇ ਬੇਟੇ ਨੇ ਸੋਚਿਆ ਵੀ ਇੱਥੇ ਭਟਕ ਜਾਣਗੇ, ਕਹਿੰਦਾ ਰਾਤ ਹੋ ਰਹੀ ਹੈ, ਚਲੋ ਮੈਂ ਤੁਹਾਨੂੰ ਤੁਹਾਡੀ ਝੌਂਪੜੀ ਤੱਕ ਛੱਡ ਆਉਣਾ। ਉਹਨੇ ਲੱਕੜਾਂ ਵੀ ਚੁੱਕੀਆਂ ਤੇ ਨਾਲ ਬਜ਼ੁਰਗ ਨੂੰ ਲੈਤਾ, ਉਹਨਾਂ ਦੀ ਝੌਂਪੜੀ ਤੱਕ ਛੱਡ ਦਿੱਤਾ। ਜਿਹੜਾ ਬਜ਼ੁਰਗ ਸੀ ਉਹਨੇ ਕਿਹਾ, ਕਹਿੰਦੇ ਰਾਤ ਹੋ ਗਈ ਹੈ, ਵੀ ਤੂੰ ਬੇਟਾ ਮੇਰੇ ਕੋਲ ਇੱਥੇ ਰੁਕ, ਇੱਥੇ ਰਹਿ, ਭੋਜਨ ਛਕ। ਚਲੋ ਰਾਜੇ ਦਾ ਬੇਟਾ ਜੀ ਉੱਥੇ ਰੁਕਿਆ, ਭੋਜਨ ਛਕਿਆ। ਤੇ ਰਾਜੇ ਦੇ ਬੇਟੇ ਨੂੰ ਬਜ਼ੁਰਗ ਨੇ ਵੀ ਪੁੱਛ ਲਿਆ, ਕਹਿੰਦੇ ਪਰ ਤੂੰ ਇੱਥੇ ਕੀ ਕਰ ਰਿਹਾ ਇਸ ਜੰਗਲ ਦੇ ਵਿੱਚ? ਤਾਂ ਰਾਜੇ ਦੇ ਬੇਟੇ ਨੇ ਕਿਹਾ, ਕਹਿੰਦੇ ਵੀ ਮੈਨੂੰ ਇੱਦਾਂ ਇੱਦਾਂ ਕਰਕੇ ਮੇਰੇ ਪਿਤਾ ਜੀ ਨੇ ਸਾਨੂੰ ਭੇਜਿਆ, ਸਾਡੀ ਪ੍ਰੀਖਿਆ ਚੱਲ ਰਹੀ ਹੈ, ਮੈਂ ਸੋਨੇ ਦੀ ਚਿੜੀ ਲੱਭ ਰਿਹਾ। ਤਾਂ ਕਹਿੰਦੇ ਵੀ ਤੂੰ ਇੱਦਾਂ ਕਰ ਵੀ ਉਹ ਸੋਨੇ ਦੀ ਚਿੜੀ ਕਿਸੇ ਦੇ ਹੱਥ ਤਾਂ ਨਹੀਂ ਆਉਂਦੀ, ਵੀ ਤੂੰ ਫਲਾਨੀ ਜਗ੍ਹਾ ਚਲਿਆ ਜਾ, ਉੱਥੇ ਤੈਨੂੰ ਉਹ ਸੋਨੇ ਦੀ ਚਿੜੀ ਮਿਲ ਜਾਊਗੀ, ਵੀ ਉਹ ਉੱਡੀ ਫਿਰਦੀ ਹੁੰਦੀ ਆ, ਵੀ ਉਹ ਛੇਤੀ ਕਿਸੇ ਦੇ ਹੱਥ ਨਹੀਂ ਆਉਂਦੀ। ਚਲੋ ਉਸ ਅਗਲੇ ਦਿਨ ਉੱਠ ਕੇ ਉਸੇ ਤਰ੍ਹਾਂ ਰਾਜੇ ਦੇ ਬੇਟੇ ਨੇ ਜਿੱਧਰ ਨੂੰ ਕਿਹਾ ਸੀ ਉੱਧਰ ਨੂੰ ਚਲਿਆ ਗਿਆ। ਤਾਂ ਇੰਨੇ ਨੂੰ ਕਰਦੇ ਕਰਾਉਂਦੇ ਜੀ ਜਿਹੜਾ ਬਜ਼ੁਰਗ ਸੀ ਉਹ ਵੀ ਆਪਣੇ ਕੰਮ ਤੇ ਨਿਕਲ ਗਿਆ ਦੁਬਾਰਾ ਲੱਕੜਾਂ ਇਕੱਠੀਆਂ ਕਰਨ ਤੇ। ਤੇ ਜਿਹੜਾ ਰਾਜੇ ਦਾ ਵੱਡਾ ਬੇਟਾ ਨਾ, ਉਹਨੂੰ ਉਹ ਬਜ਼ੁਰਗ ਅਗਲੇ ਦਿਨ ਉਹਨੂੰ ਮਿਲ ਗਿਆ, ਵੱਡੇ ਬੇਟੇ ਨੂੰ। ਤਾਂ ਵੱਡੇ ਬੇਟੇ ਨੂੰ ਵੀ ਉਹੀ ਸੇਮ ਉਹਨਾਂ ਨੇ ਕਿਹਾ ਕਿ ਮੇਰਾ ਨਾ ਪਾਣੀ ਤੇ ਮੇਰਾ ਭੋਜਨ ਜਿਹੜਾ ਉਹ ਕਿਸੇ ਜਾਨਵਰ ਨੇ ਡੋਲਤਾ, ਮੈਨੂੰ ਪਿਆਸ ਲੱਗੀ ਹੈ, ਤੂੰ ਮੈਨੂੰ ਪਾਣੀ ਪਿਆ ਸਕਦਾ? ਤਾਂ ਰਾਜੇ ਦੇ ਵੱਡੇ ਬੇਟੇ ਨੇ ਸੋਚਿਆ ਵੀ ਜੇ ਮੈਂ ਇਹਨੂੰ ਪਾਣੀ ਪਿਆਉਣ ਬੈਠੂੰਗਾ ਤਾਂ ਵੀ ਮੇਰਾ ਕਿਤੇ ਛੋਟਾ ਭਾਈ ਸੋਨੇ ਦੀ ਚਿੜੀ ਲੈ ਕੇ ਮੈਥੋਂ ਪਹਿਲਾਂ ਨਾ ਪਹੁੰਚ ਜੇ, ਵੀ ਸਾਰਾ ਰਾਜ ਮਹਿਲ ਉਹਨੂੰ ਮਿਲ ਜਾਵੇ। ਤਾਂ ਉਹਨੇ ਕਿਹਾ ਕਿ ਮੈਂ ਤੁਹਾਡੀ ਮਦਦ ਨਹੀਂ ਕਰ ਸਕਦਾ। ਇੱਦਾਂ ਕਹਿ ਕੇ ਉਹ ਅੱਗੇ ਨਿਕਲ ਗਿਆ। ਅੱਗੇ ਨਿਕਲਿਆ ਹੋਇਆ ਤਾਂ ਅੱਗੇ ਜਾ ਕੇ ਉਹਨੂੰ ਇੱਕ ਬਜ਼ੁਰਗ ਮਾਤਾ ਮਿਲੀ, ਉਹ ਰਾਜੇ ਦੇ ਵੱਡੇ ਬੇਟੇ ਨੂੰ। ਜਦੋਂ ਬਜ਼ੁਰਗ ਮਾਤਾ ਮਿਲੀ ਤਾਂ ਮਾਤਾ ਨੇ ਕਿਹਾ, ਕਹਿੰਦੀ ਵੀ ਮੈਨੂੰ ਨਾ ਵੀ ਭੁੱਖ ਲੱਗੀ ਹੈ ਤੇ ਕਹਿੰਦੀ ਕੀ ਤੂੰ ਮੈਨੂੰ ਇੱਥੋਂ ਫਲ ਤੋੜ ਕੇ ਦੇ ਸਕਦਾ? ਤਾਂ ਰਾਜੇ ਦੇ ਵੱਡੇ ਬੇਟੇ ਨੇ ਫਿਰ ਉਹੀ ਚੀਜ਼ ਸੋਚੀ ਵੀ ਜੇ ਮੈਂ ਇਹਨਾਂ ਦੀ ਮਦਦ ਕਰਨ ਲੱਗ ਗਿਆ ਤਾਂ ਮੇਰਾ ਕਿਤੇ ਭਰਾ ਮੈਥੋਂ ਪਹਿਲਾਂ ਨਾ ਪਹੁੰਚ ਜਾਵੇ, ਤਾਂ ਉਹਨੇ ਉਹਦਾ ਵੀ ਮਦਦ ਕਰਨ ਤੋਂ ਮਨਾ ਕਰ ਦਿੱਤਾ। ਤਾਂ ਉਸ ਤੋਂ ਬਾਅਦ ਜਿਹੜੀ ਉਹ ਮਾਤਾ ਸੀ ਉਹ ਛੋਟੇ ਬੇਟੇ ਨੂੰ ਮਿਲੀ, ਤਾਂ ਛੋਟੇ ਬੇਟੇ ਨੂੰ ਕਿਹਾ, ਕਹਿੰਦੀ ਵੀ ਮੈਨੂੰ ਭੁੱਖ ਲੱਗੀ ਹੈ, ਕੀ ਤੂੰ ਮੈਨੂੰ ਇੱਥੋਂ ਫਲ ਤੋੜ ਕੇ ਦੇ ਸਕਦਾ? ਤਾਂ ਰਾਜੇ ਦੇ ਛੋਟੇ ਬੇਟੇ ਨੇ ਉਹ ਫਲ ਤੋੜ ਕੇ ਉਸ ਮਾਤਾ ਨੂੰ ਦੇ ਦਿੱਤੇ। ਠੀਕ ਹੈ ਜੀ। ਤੇ ਚਲੋ ਕਰਦੇ ਕਰਾਉਂਦੇ ਨਾ ਤਾਂ ਮਾਤਾ ਨੇ ਫਿਰ ਉਹਨੂੰ ਪੁੱਛਿਆ ਵੀ ਤੂੰ ਇੱਥੇ ਕੀ ਕਰ ਰਿਹਾ ਹੈ? ਤਾਂ ਫਿਰ ਉਹਨੇ ਦੱਸਿਆ ਵੀ ਇੱਦਾਂ ਕਰਕੇ ਮੈਂ ਸੋਨੇ ਦੀ ਚਿੜੀ ਲੱਭ ਰਿਹਾ। ਤਾਂ ਮਾਤਾ ਕਹਿੰਦੇ ਫਲਾਨੀ ਨਾ ਇੱਥੇ ਕੁਟੀਆ, ਸੌਰੀ ਝੋਪੜੀ ਆ, ਉੱਥੇ ਚਲਿਆ ਜਾ, ਤਾਂ ਉੱਥੇ ਉਹ ਚਿੜੀ ਤੈਨੂੰ ਬੈਠੀ ਮਿਲੇਗੀ। ਤਾਂ ਉਹ ਚਲਿਆ ਗਿਆ ਜਿੱਧਰ ਨੂੰ ਉਹਨੂੰ ਦੱਸਿਆ ਸੀ ਰਾਜੇ ਦਾ ਛੋਟਾ ਬੇਟਾ। ਜਦੋਂ ਜਾ ਕੇ ਲੱਭਦਾ ਲੱਭਦਾ, ਉਦੋਂ ਪਹਿਲਾਂ ਜਿਹੜਾ ਵੱਡਾ ਬੇਟਾ ਸੀ ਉਹ ਪਹੁੰਚ ਗਿਆ। ਉਹ ਪਹੁੰਚਿਆ ਹੋਇਆ ਤਾਂ ਉਹਨੇ ਜਦੋਂ ਚਿੜੀ ਦੇਖੀ, ਉਹਨੇ ਸੋਚਿਆ ਮੈਂ ਫੜ ਲਵਾਂ। ਉਹ ਚਿੜੀ ਨੂੰ ਜਾ ਕੇ ਕਹਿਣ ਲੱਗਿਆ, ਚੱਲ ਚਿੜੀਏ ਤੂੰ ਮੇਰੇ ਨਾਲ ਚੱਲ ਵੀ ਮੈਂ ਆਪਦੇ ਪਿਤਾ ਜੀ ਕੋਲ ਤੈਨੂੰ ਲੈ ਕੇ ਜਾਣਾ। ਤੇ ਉਹਨੇ ਕਹਿੰਦੀ ਕਿ ਉਹਨੂੰ ਹੁਣ ਪਤਾ ਤਾਂ ਸਾਰਾ ਕੁਝ ਸੀ ਕਿਉਂਕਿ ਪ੍ਰੀਖਿਆ ਚੱਲ ਰਹੀ ਸੀ। ਤਾਂ ਉਹਨੇ ਉਹਨੂੰ ਕਿਹਾ, ਕਹਿੰਦੀ ਮੈਂ ਤੇਰੇ ਨਾਲ ਬਾਅਦ ਚੋਂ ਚੱਲੂੰਗੀ, ਪਹਿਲਾਂ ਅੰਦਰ ਝੋਪੜੀ ਦੇ ਵਿੱਚ ਨਾ ਦੇਖ ਹੀਰੇ ਜਵਾਹਰ ਪਏ ਨੇ ਤੇ ਵੀ ਇਹ ਸਾਰੇ ਤੇਰੇ ਨੇ ਤੇ ਤੂੰ ਜਾ ਕੇ ਇਹਨਾਂ ਨੂੰ ਚੱਕ ਲੈ ਤੇ ਚੱਕ ਕੇ ਫਿਰ ਮੈਂ ਤੇਰੇ ਨਾਲ ਚੱਲੂੰਗੀ। ਠੀਕ ਹੈ ਜੀ। ਤੇ ਜਦੋਂ ਉਹ ਚੱਕਣ ਲੱਗਦਾ ਨਾ ਉਹਨਾਂ ਨੂੰ ਅੰਦਰ ਜਾ ਕੇ, ਉਹ ਸੋਚਦਾ ਵੀ ਮਹਿਲ ਵੀ ਮੈਨੂੰ ਮਿਲ ਜੂ, ਰਾਜਗੱਦੀ ਵੀ ਮੈਨੂੰ ਮਿਲ ਜੂ ਤੇ ਆਹ ਸਾਰਾ ਕੁਛ ਵੀ ਮੈਨੂੰ ਮਿਲ ਜੂ। ਤਾਂ ਉਹ ਬੜਾ ਖੁਸ਼ ਹੁੰਦਾ, ਉਹਦੇ ਮਨ 'ਚ ਲਾਲਚ ਆ ਜਾਂਦਾ। ਜਦੋਂ ਉਹਨਾਂ ਨੂੰ ਛੂਹਣ ਲੱਗਦਾ, ਹੱਥ ਲਾਉਣ ਲੱਗਦਾ, ਤਾਂ ਉਹ ਗਾਇਬ ਹੋ ਜਾਂਦੇ ਨੇ। ਠੀਕ ਹੈ ਜੀ। ਤੇ ਗਾਇਬ ਹੋ ਜਾਂਦੇ ਨੇ ਤੇ ਫਿਰ ਉਹ ਸੋਚਦੀ ਆ, ਉਹ ਬਾਹਰ ਆ ਕੇ ਉਹਨਾਂ ਨੂੰ ਪੁੱਛਦਾ ਹੈ, ਕਹਿੰਦਾ ਵੀ ਜਦੋਂ ਮੈਂ ਉਹਨਾਂ ਨੂੰ ਛੂਹਣ ਲੱਗਿਆ ਉਹ ਗਾਇਬ ਹੋ ਗਏ। ਉਹ ਅੰਦਰ ਫਿਰ ਚਮਕ ਪੈਣ ਲੱਗ ਜਾਂਦੀ ਹੈ। ਉਹ ਕਹਿੰਦੀ ਨਹੀਂ ਵੀ ਤੂੰ ਵਾਪਸ ਜਾ, ਵੀ ਹੈਗੇ ਆ, ਤੂੰ ਉਹਨਾਂ ਨੂੰ ਚੱਕ ਲੈ, ਫਿਰ ਹੀ ਮੈਂ ਤੇਰੇ ਨਾਲ ਚੱਲੂੰਗੀ। ਤੇ ਜਦੋਂ ਵਾਪਸ ਜਾਂਦਾ ਤਾਂ ਫਿਰ ਜਦੋਂ ਉਹ ਦੁਬਾਰਾ ਚੱਕਣ ਲੱਗਦਾ ਫਿਰ ਉਹ ਗਾਇਬ ਨਹੀਂ ਹੁੰਦੇ, ਫਿਰ ਉਹ ਪੱਥਰ ਬਣ ਜਾਂਦੇ ਨੇ। ਫਿਰ ਉਹ ਵਾਪਸ ਆਉਂਦਾ ਚਿੜੀ ਕੋਲੇ, ਕਹਿੰਦਾ ਵੀ ਇਹ ਤਾਂ ਜਦੋਂ ਮੈਂ ਚੱਕਣ ਲੱਗਿਆ ਪੱਥਰ ਬਣ ਗਏ। ਤੇ ਕਹਿੰਦੀ ਵੀ ਇਹ ਤਾਂ ਪੱਥਰ ਹੀ ਨੇ। ਤੇ ਜਦੋਂ ਇਹ ਇੱਦਾਂ ਗੱਲ ਕਹਿੰਦੀ ਹੈ, ਕਹਿੰਦੀ ਇਹ ਪੱਥਰ ਹੀ ਨੇ, ਪਰ ਤੇਰਾ ਜਿਹੜਾ ਦਿਲ ਹੈ ਨਾ ਉਹ ਇੰਨਾ ਲਾਲਚੀ ਹੈ ਕਿ ਤੇਰਾ ਦਿਲ ਪੱਥਰ ਦੀ ਤਰ੍ਹਾਂ ਹੈ। ਇੰਨੀ ਗੱਲ ਕਹਿਣ ਤੇ ਜਿਹੜਾ ਰਾਜੇ ਦਾ ਵੱਡਾ ਮੁੰਡਾ ਹੁੰਦਾ ਜੀ ਉਹ ਪੱਥਰ ਬਣ ਜਾਂਦਾ। ਤੇ ਜੇ ਇੰਨੇ ਨੂੰ ਨਾ ਛੋਟਾ ਮੁੰਡਾ ਉੱਥੇ ਪਹੁੰਚ ਜਾਂਦਾ ਦੱਸੀ ਹੋਈ ਜਗ੍ਹਾ ਤੇ। ਜਦੋਂ ਆ ਕੇ ਚਿੜੀ ਨੂੰ ਕਹਿੰਦਾ ਵੀ ਚੱਲ ਚਿੜੀਏ ਤੂੰ ਮੇਰੇ ਨਾਲ ਚੱਲ, ਮੈਨੂੰ ਮੇਰੇ ਪਿਤਾ ਜੀ ਨੇ ਕਿਹਾ ਤੈਨੂੰ ਲੈ ਕੇ ਜਾਣ ਲਈ। ਤਾਂ ਉਹ ਸੇਮ ਸਟੋਰੀ ਉਹਦੇ ਨਾਲ ਵੀ ਕਰਦੀ ਹੈ, ਕਹਿੰਦੀ ਪਹਿਲਾਂ ਤੂੰ ਝੋਪੜੀ ਦੇ ਅੰਦਰ ਜਾ, ਉੱਥੇ ਹੀਰੇ ਜਵਾਹਰ ਪਏ ਨੇ, ਉਹ ਲੈ ਲਾ, ਫਿਰ ਮੈਂ ਤੇਰੇ ਨਾਲ ਚੱਲੂੰਗੀ। ਤਾਂ ਉਹ ਅੰਦਰ ਜਾਂਦਾ, ਜਦੋਂ ਦੇਖਦਾ ਬਹੁਤ ਸਾਰੇ ਹੀਰੇ ਜਵਾਹਰ ਪਏ ਹੁੰਦੇ ਆ।
ਪਰ ਉਹ ਉਹਨਾਂ ਨੂੰ ਹੱਥ ਨਹੀਂ ਲਾਉਂਦਾ, ਵਾਪਸ ਆ ਜਾਂਦਾ ਚਿੜੀ ਕੋਲੇ। ਉਹਨੂੰ ਆ ਕੇ ਕਹਿੰਦਾ, ਮੈਨੂੰ ਇਹਨਾਂ ਦੀ ਲੋੜ ਨਹੀਂ ਹੈ, ਮੈਂ ਤਾਂ ਤੈਨੂੰ ਲੈਣ ਆਇਆ, ਉਹ ਵੀ ਮੇਰੇ ਪਿਤਾ ਜੀ ਨੇ ਕਿਹਾ ਵੀ ਤੈਨੂੰ ਲੈ ਕੇ ਆਉਣਾ। ਤਾਂ ਜਿਹੜੀ ਚਿੜੀ ਹੁੰਦੀ ਆ ਉਹ ਸਮਝ ਜਾਂਦੀ ਆ ਵੀ ਉਹਦਾ ਦਿਲ ਬਹੁਤ ਸਾਫ਼ ਹੈ, ਬਹੁਤ ਚੰਗਾ ਨੇਕ ਦਿਲ ਇਨਸਾਨ ਹੈ। ਤਾਂ ਫਿਰ ਉਹ ਪੁੱਛਦਾ ਵੀ ਚਿੜੀ ਨੂੰ ਲੈਣ ਤੋਂ, ਉਹ ਚਿੜੀ ਉੱਡ ਕੇ ਉਹਦੇ ਮੋਢੇ 'ਤੇ ਬਹਿ ਜਾਂਦੀ ਹੈ। ਚਿੜੀ ਨੂੰ ਲਿਜਾਣ ਤੋਂ ਪਹਿਲਾਂ ਉਹ ਸੋਚਦਾ ਹੈ, ਉਹਦੇ ਮਨ 'ਚ ਆਉਂਦਾ ਵੀ ਮੇਰਾ ਭਰਾ ਕਿੱਥੇ ਹੈ, ਕਿਤੇ ਉਹ ਮੁਸ਼ਕਿਲ 'ਚ ਨਾ ਕਿਸੇ 'ਚ ਫਸ ਜਾਵੇ। ਉਹ ਚਿੜੀ ਹੁਣ ਦਿਲਾਂ ਦੀ ਜਾਣਨਹਾਰ ਸੀ, ਦੇਖੋ ਜਦੋਂ ਪਰਮਾਤਮਾ ਪ੍ਰੀਖਿਆ ਲੈਂਦਾ ਹਨਾ, ਦਿਲਾਂ ਦੀ ਜਾਣਨਹਾਰ ਸੀ, ਉਹਨੂੰ ਪਤਾ ਸੀ ਵੀ ਇਹਦੇ ਮਨ ਵਿੱਚ ਕੀ ਚੱਲ ਰਿਹਾ। ਤਾਂ ਚਿੜੀ ਨੇ ਉਹਨੂੰ ਕਿਹਾ, ਕਹਿੰਦੀ ਵੀ ਜਿਹਨੂੰ ਤੂੰ ਲੱਭ ਰਿਹਾ ਤੇਰੇ ਸਾਹਮਣੇ ਖੜਾ ਤੇਰਾ ਭਰਾ, ਤੇ ਇਹ ਜਿਹੜਾ ਪੱਥਰ ਹੈ। ਉਹ ਘਬਰਾ ਜਾਂਦਾ, ਉਹ ਇੱਕਦਮ ਜਾ ਕੇ ਆਪਦੇ ਭਰਾ ਦੇ ਕੋਲ ਜਾ ਕੇ ਖੜਦਾ, ਉਹਨੂੰ ਦੇਖਦਾ ਪਹਿਲਾਂ, ਫਿਰ ਉਹਨੂੰ ਹੱਥ ਲਾਉਂਦਾ। ਉਹਦੇ ਹੱਥ ਲਾਉਂਦੇ ਹੀ ਦੁਬਾਰਾ ਉਹ ਇਨਸਾਨ ਬਣ ਜਾਂਦਾ ਤੇ ਫਿਰ ਉਹ ਆਪਦੇ ਭਾਈ ਦਾ ਧੰਨਵਾਦ ਕਰਦਾ ਕਿ ਤੇਰਾ ਧੰਨਵਾਦ ਕਿ ਤੂੰ ਮੈਨੂੰ ਬਚਾ ਲਿਆ, ਨਹੀਂ ਮੈਂ ਤਾਂ ਇੱਥੇ ਪੱਥਰ ਬਣੇ ਰਹਿ ਜਾਣਾ ਸੀ। ਉਦੋਂ ਬਾਅਦ ਰਾਜੇ ਦਾ ਛੋਟਾ ਬੇਟਾ ਉਹ ਚਿੜੀ ਨੂੰ ਨਾਲ ਲੈ ਕੇ ਜਦੋਂ ਤੁਰਨ ਲੱਗਦਾ ਤਾਂ ਜਿਹੜੀ ਧਨ ਦੌਲਤ ਅੰਦਰ ਹੀਰੇ ਜਵਾਹਰ ਪਏ ਹੁੰਦੇ ਆ ਨਾ, ਉਹ ਰਾਜੇ ਦੇ ਛੋਟੇ ਬੇਟੇ ਦੇ ਪਿੱਛੇ ਪਿੱਛੇ ਤੁਰ ਪੈਂਦੇ ਨੇ। ਫਿਰ ਉਹ ਚਿੜੀ ਨੂੰ ਪੁੱਛਦਾ, ਕਹਿੰਦਾ ਵੀ ਇਹ ਕੀ ਹੋ ਰਿਹਾ ਚਿੜੀਏ? ਤਾਂ ਫਿਰ ਚਿੜੀ ਨੇ ਕਿਹਾ, ਕਹਿੰਦੀ ਵੀ ਇਹ ਸਭ ਕੁਛ ਤੇਰਾ ਹੈ, ਕਿਉਂਕਿ ਤੇਰਾ ਦਿਲ ਸੋਨੇ ਵਰਗਾ ਹੈ, ਤੇਰਾ ਦਿਲ ਹੀਰਿਆਂ ਵਰਗਾ ਹੈ, ਇਹ ਸਭ ਕੁਛ ਤੇਰਾ ਹੀ ਹੈ। ਤੇ ਹੁਣ ਦੇਖੋ ਇਸ ਤੋਂ ਇੱਕ ਆਪਾਂ ਨੂੰ ਸਿੱਖਿਆ ਮਿਲੀ ਹੋਣੀ ਹੈ। ਤੇ ਦੇਖੋ ਇੱਕ ਚੀਜ਼ ਨਾ ਹਮੇਸ਼ਾ ਸਮਝਣ ਦੀ ਕੋਸ਼ਿਸ਼ ਕਰੋ ਤੇ ਇੱਕ ਚੀਜ਼ ਤੁਸੀਂ ਹਮੇਸ਼ਾ ਕਰਨੀ ਵੀ ਸ਼ੁਰੂ ਕਰੋ। ਜੇ ਤੁਹਾਡੇ ਘਰ ਦੇ ਵਿੱਚ ਕੋਈ ਵੀ ਲੋੜਵੰਦ ਰੋਟੀ ਪ੍ਰਸ਼ਾਦਾ ਮੰਗਦਾ ਹੈ ਨਾ ਆ ਕੇ, ਚਾਹੇ ਉਹ ਪਿੰਡ ਦੇ ਵਿੱਚੋਂ ਕੋਈ ਹੋਵੇ, ਚਾਹੇ ਕੋਈ ਸਾਧੂ ਸੰਤ ਹੋਵੇ, ਤਾਂ ਫਿਰ ਤੁਸੀਂ ਉਹਨੂੰ ਪ੍ਰਸ਼ਾਦਾ ਜ਼ਰੂਰ ਛਕਾਇਆ ਕਰੋ, ਕਿਉਂਕਿ ਇਹ ਨਹੀਂ ਪਤਾ ਵੀ ਕਿਹਦੇ ਰੂਪ ਦੇ ਵਿੱਚ ਪਰਮਾਤਮਾ ਆਪ ਖੜਾ ਹੋਵੇ। ਮੇਰੀ ਇੱਕ ਆਦਤ ਹੈ, ਜਦੋਂ ਵੀ ਘਰ ਦੇ ਬਾਹਰ ਕੋਈ ਆਉਂਦਾ, ਕੋਈ ਪ੍ਰਸ਼ਾਦਾ ਪਾਣੀ ਮੰਗਦਾ, ਤਾਂ ਮੈਂ ਹਮੇਸ਼ਾ ਉਹਨੂੰ ਵੀ ਕੋਸ਼ਿਸ਼ ਕਰਦੀ ਹਾਂ ਵੀ ਜੋ ਵੀ ਘਰੇ ਮੌਜੂਦ ਹੋਵੇ ਉਸ ਟਾਈਮ ਚੀਜ਼ ਉਹਨੂੰ ਛਕਾ ਸਕਾਂ। ਤੇ ਪਰਮਾਤਮਾ ਨੇ ਬਰਕਤ ਵੀ ਬਹੁਤ ਪਾਈ ਹੈ, ਕਿਉਂਕਿ ਇਹ ਚੀਜ਼ ਮੈਨੂੰ ਸਾਡੇ ਇੱਕ ਤਾਈ ਜੀ ਹੁੰਦੇ ਸੀ ਸਰੀਕੇ ਕਬੀਲੇ ਦੇ ਵਿੱਚ, ਉਹਨਾਂ ਨੇ ਦੱਸੀ ਸੀ ਕਿ ਕਦੇ ਵੀ ਕਿਸੇ ਨੂੰ ਵੀ ਘਰੋਂ ਪ੍ਰਸ਼ਾਦੇ ਪਾਣੀ ਤੋਂ ਬਿਨਾਂ ਵਾਪਸ ਨਹੀਂ ਮੋੜਨਾ। ਤੇ ਪਰਮਾਤਮਾ ਨੇ ਵੀ ਬਹੁਤ ਬਰਕਤ ਪਾਈ ਹੈ ਜੀ, ਅੱਜ ਹੋਰ ਕੱਲ੍ਹ ਹੋਰ, ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ। ਠੀਕ, ਤੇ ਪਤਾ ਨਹੀਂ ਹੁੰਦਾ ਕਿਹਦੇ ਰੂਪ ਵਿੱਚ ਪਰਮਾਤਮਾ ਆਪ ਖੜਾ ਹੋਵੇ। ਸੋ ਸਾਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਜਿਹਨੂੰ ਵੀ ਸਾਡੀ ਮਦਦ ਦੀ ਲੋੜ ਹੋਵੇ, ਕੋਈ ਦੁੱਖ ਤਕਲੀਫ ਦੇ ਵਿੱਚ ਹੋਵੇ, ਉਹਦੀ ਵੀ ਮਦਦ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਅਗਰ ਤੁਸੀਂ ਇੱਕ ਮਹੀਨੇ ਦੇ ਵਿੱਚ ਤੁਸੀਂ ਦੇਖੋ ਰੋਜ਼-ਰੋਜ਼ ਤਾਂ ਆਪਣੇ ਘਰ ਕੋਈ ਆਉਂਦਾ ਵੀ ਨਹੀਂ ਹੈ ਨਾ, ਪਰ ਜੇ ਤੁਸੀਂ ਮਹੀਨੇ ਦੇ ਵਿੱਚ ਇੱਕ ਵਾਰੀ ਵੀ ਤੁਹਾਡੇ ਘਰ ਕੋਈ ਆਉਂਦਾ ਤੇ ਤੁਸੀਂ ਉਹਨੂੰ ਪ੍ਰਸ਼ਾਦਾ ਪਾਣੀ ਛਕਾਉਂਦੇ ਹੋ, ਤਾਂ ਉਹ ਇਹ ਨਹੀਂ ਪਤਾ ਕਿੱਥੇ ਜਾ ਕੇ ਉਸ ਚੀਜ਼ ਦੀ ਅਸੀਸ ਤੁਹਾਨੂੰ ਲੱਗਣੀ ਹੈ, ਕਿੱਥੇ ਜਾ ਕੇ ਫਲ ਗੁਰੂ ਸਾਹਿਬ ਨੇ ਤੁਹਾਨੂੰ ਉਸ ਚੀਜ਼ ਦਾ ਦੇਣਾ ਹੈ। ਕਿਉਂਕਿ ਜਦੋਂ ਆਪਾਂ gurbani ਨਾਲ ਜੁੜੇ ਹੁੰਦੇ ਆ ਨਾ ਜੀ, ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ, ਤਾਂ ਸਾਡੀ ਸਮੇਂ-ਸਮੇਂ ਸਿਰ ਸਾਡੀ ਪ੍ਰੀਖਿਆ ਜ਼ਰੂਰ ਹੁੰਦੀ ਹੈ, ਗੁਰੂ ਸਾਹਿਬ ਵੱਲੋਂ ਸਾਡਾ ਇਮਤਿਹਾਨ ਜ਼ਰੂਰ ਹੁੰਦਾ ਹੈ। ਕਈ ਤਾਂ ਜਿਹੜੇ ਕਿਸਮਤ ਵਾਲੇ ਹੁੰਦੇ ਨੇ ਉਸ ਪ੍ਰੀਖਿਆ ਨੂੰ ਪਾਸ ਕਰ ਲੈਂਦੇ ਨੇ, ਪਰ ਕਈ ਵਾਰੀ ਕੀ ਹੁੰਦਾ ਨਾ, ਸਾਡੇ ਕਰਮ ਜਿਹੜੇ ਹੁੰਦੇ ਆ ਉਹ ਸਾਨੂੰ ਕੁਝ ਚੰਗਾ ਨਹੀਂ ਕਰਨ ਦਿੰਦੇ ਤੇ ਫਿਰ ਅਸੀਂ ਉਸ ਪ੍ਰੀਖਿਆ ਵਿੱਚੋਂ ਫੇਲ ਹੋ ਜਾਂਦੇ ਹਾਂ। ਫਿਰ ਸਾਡੀ ਜਿਹੜੀ ਜਪੀ ਹੋਈ gurbani ਆ ਉਹਦਾ ਵੀ ਫਲ ਸਾਨੂੰ ਨਹੀਂ ਮਿਲਦਾ ਤੇ ਫਿਰ ਅਸੀਂ ਦੋਸ਼ ਕਿਹਨੂੰ ਦਿੰਦੇ ਹਾਂ? ਪਰਮਾਤਮਾ ਨੂੰ, ਗੁਰੂ ਨੂੰ, ਰੱਬ ਨੂੰ ਦੋਸ਼ ਦਿੰਦੇ ਹਾਂ। ਫਿਰ ਆਪਾਂ ਕੋਸਦੇ ਹਾਂ ਵੀ ਅਸੀਂ ਬਾਣੀ ਵੀ ਇੰਨੀ ਜਪਦੇ ਹਾਂ ਪਰ ਸਾਡਾ ਤਾਂ ਕੋਈ ਕੰਮ ਹੀ ਨਹੀਂ ਬਣਦਾ। ਜੇ ਆਪਾਂ ਚਾਹੁੰਦੇ ਹਾਂ ਵੀ ਸਾਡੇ ਸਾਰੇ ਕੰਮ ਬਣਨ, ਸਾਡੇ ਘਰ ਦੇ ਵਿੱਚ ਧਨ ਜਿਹੜਾ ਹੈਗਾ ਬਹੁਤ ਮੀਂਹ ਦੀ ਤਰ੍ਹਾਂ ਵਹੇ, ਸਾਡੇ ਘਰ ਦੇ ਵਿੱਚ ਬਰਕਤ ਪਵੇ, ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣੇ ਮਨ ਨੂੰ ਸੋਨੇ ਵਰਗਾ ਬਣਾਉਣਾ ਹੋਵੇਗਾ। ਜੇ ਕਿਸੇ ਨੂੰ ਲੋੜ ਦੀ, help ਦੀ, ਮਦਦ ਦੀ ਜ਼ਰੂਰਤ ਆ ਤਾਂ ਸਾਨੂੰ ਕਰਨੀ ਚਾਹੀਦੀ ਹੈ। ਜਿੰਨੇ ਜੋਗੇ ਅਸੀਂ ਹੈਗੇ ਉਨੀ ਜ਼ਰੂਰ ਕਰਨੀ ਚਾਹੀਦੀ ਹੈ। ਜੇ ਅਸੀਂ ਥੋੜ੍ਹਾ ਕਰ ਸਕਦੇ ਹਾਂ ਤਾਂ ਥੋੜ੍ਹਾ ਕਰੋ, ਜ਼ਿਆਦਾ ਕਰ ਸਕਦੇ ਹਾਂ ਤਾਂ ਜ਼ਿਆਦਾ ਕਰੋ। ਜੇ ਨਹੀਂ ਵੀ ਆ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਪਰਮਾਤਮਾ ਜਾਣੀ ਜਾਣ ਵੀ ਤੁਹਾਡੇ ਕੋਲੇ ਹੈ ਨਹੀਂ, ਇਸ ਲਈ ਤੁਸੀਂ ਨਹੀਂ ਕਰ ਪਾਏ। ਤਾਂ ਗੁਰੂ ਸਾਹਿਬ ਅੱਗੇ ਅਰਦਾਸ ਜ਼ਰੂਰ ਕਰਿਆ ਕਰੋ ਕਿ ਵਾਹਿਗੁਰੂ ਮੈਨੂੰ ਇੰਨੇ ਜੋਗਾ ਕਰ ਦੇ ਕਿ ਮੈਂ ਕਿਸੇ ਲਈ ਕੁਛ ਕਰ ਸਕਾਂ। ਤਾਂ ਤੁਸੀਂ ਆਪ ਦੇਖੋਗੇ ਤੁਹਾਡੇ ਘਰ ਵਿੱਚ ਬਹੁਤ ਬਰਕਤ ਪਵੇਗੀ ਜੀ। ਹੁਣ ਇੱਥੇ ਇੱਕ ਸਵਾਲ ਹੋਰ ਆਏਗਾ ਕਈਆਂ ਦੇ ਮਨ ਵਿੱਚ ਵੀ ਅੱਜ ਦੇ ਟਾਈਮ 'ਚ ਕੀ ਕਿਸੇ ਤੇ ਵਿਸ਼ਵਾਸ ਕਰਨਾ ਚਾਹੀਦਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੀਆਂ ਠੱਗੀਆਂ ਹੋ ਰਹੀਆਂ। ਹਾਂਜੀ, ਇਹ ਵੀ ਸੱਚ ਆ, ਪਰ ਜੇ ਆਪਾਂ ਦੇਖੀਏ ਜੇ ਸਾਡੇ ਘਰ ਦੇ ਵਿੱਚ 3-4 ਜਾਣੇ ਹੈਗੇ ਨੇ ਤੇ ਆਪਾਂ ਉਹਨੂੰ ਗੇਟ ਦੇ ਕੋਲ ਬਿਠਾ ਕੇ ਤਾਂ ਪ੍ਰਸ਼ਾਦਾ ਛਕਾ ਹੀ ਸਕਦੇ ਹਾਂ, ਆਪਾਂ ਉਹਨੂੰ ਅੰਦਰ ਤਾਂ ਨਹੀਂ ਲੈ ਕੇ ਆਉਣਾ, ਲੇਕਿਨ ਗੇਟ ਕੋਲੇ ਬਿਠਾ ਕੇ ਆਪਾਂ ਉਹਨਾਂ ਨੂੰ ਪ੍ਰਸ਼ਾਦਾ ਜ਼ਰੂਰ ਛਕਾਓ। ਤੇ ਬਾਕੀ ਕਹਿੰਦੇ ਹੁੰਦੇ ਨਾ, ਸਾਹਮਣੇ ਵਾਲੇ ਦੀ ਬਾਡੀ ਲੈਂਗੁਏਜ ਆਪਾਂ ਨੂੰ ਬਹੁਤ ਕੁਝ ਦੱਸ ਦਿੰਦੀ ਹੈ ਵੀ ਸਾਹਮਣੇ ਵਾਲਾ ਕਿੱਦਾਂ ਦਾ ਇਨਸਾਨ ਹੈ, ਉਹਦਾ ਨਜ਼ਰੀਆ ਆਪਾਂ ਨੂੰ ਪਤਾ ਚੱਲ ਜਾਂਦਾ, ਦੇਖਣੀ ਤੋਂ ਪਤਾ ਚੱਲ ਜਾਂਦਾ ਵੀ ਉਹ ਕਿੱਦਾਂ ਦਾ ਇਨਸਾਨ ਹੈ। ਸੋ ਇਹ ਚੀਜ਼ ਦਾ ਹਮੇਸ਼ਾ ਧਿਆਨ ਰੱਖਿਆ ਕਰੋ। ਮੈਂ ਦੇਖਿਆ ਬਹੁਤ ਸਾਰੀਆਂ ਆਪਣੀਆਂ ਭੈਣਾਂ ਨਾਲ ਇਹ ਗਲਤੀ ਕਰ ਬੈਠਦੀਆਂ। ਕਈ ਵਾਰੀ ਜਦੋਂ ਕੋਈ ਰੋਟੀ ਜਾਂ ਪ੍ਰਸ਼ਾਦਾ ਮੰਗਣ ਆਉਂਦਾ ਤਾਂ ਉਹਨੂੰ ਕਈ ਵਾਰੀ ਪੁੱਠੇ ਸ਼ਬਦਾਂ ਦਾ ਇਸਤੇਮਾਲ ਵੀ ਕਰ ਦਿੰਦੀਆਂ, ਗਲਤ ਸ਼ਬਦ ਬੋਲ ਦਿੰਦੀਆਂ, ਜੋ ਕਿ ਸਾਨੂੰ ਨਹੀਂ ਬੋਲਣੇ ਚਾਹੀਦੇ। ਸਾਹਮਣੇ ਵਾਲਾ ਕੌਣ ਹੈ, ਕਿਸ ਰੂਪ 'ਚ ਖੜਾ, ਇਹ ਆਪਾਂ ਨੂੰ ਨਹੀਂ ਪਤਾ। ਸੋ ਇਹ ਗਲਤੀ ਕਦੇ ਨਹੀਂ ਕਰਨੀ ਚਾਹੀਦੀ। ਤੇ ਇਹ ਚੀਜ਼ਾਂ ਅਗਰ ਤੁਸੀਂ ਧਿਆਨ 'ਚ ਰੱਖਦੇ ਹੋ ਤੇ ਕੰਮ ਸ਼ੁਰੂ ਕਰ ਦਿੰਦੇ ਹੋ, ਤੁਸੀਂ ਕਿਸੇ ਭੁੱਖੇ ਨੂੰ ਭੋਜਨ ਛਕਾਉਣਾ, ਤੁਹਾਡੇ ਘਰ ਵਿੱਚ ਇੰਨੀ ਜ਼ਿਆਦਾ ਬਰਕਤ ਪਵੇਗੀ ਜੀ। ਮੇਰਾ ਖੁਦ ਦਾ ਐਕਸਪੀਰੀਅੰਸ ਹੈ, ਮੈਂ ਖੁਦ ਇਹ ਚੀਜ਼ਾਂ ਕਰਦੀ ਰਹਿੰਦੀ ਹਾਂ। ਦੇਖੋ ਨਾ, ਹੁਣ ਇੱਥੇ ਸ਼ਾਇਦ ਕਈ ਵਾਰੀ ਕੋਈ ਕਮੈਂਟ ਵੀ ਕਰ ਸਕਦਾ ਵੀ ਤੁਸੀਂ ਤਾਂ ਕਹਿੰਦੇ ਹੋ ਪਾਠ ਕਰਨ ਨਾਲ ਇੱਦਾਂ ਹੋਇਆ, ਕਿਉਂਕਿ ਇੱਦਾਂ ਦਾ ਕਮੈਂਟ ਮੈਨੂੰ ਪਹਿਲਾਂ ਆਇਆ ਸੀ। ਦੇਖੋ ਜੀ, ਪਾਠ ਕਰਨ ਦੇ ਨਾਲ ਨਾਲ ਇੱਕ ਚੀਜ਼ ਦੇਖੋ ਤੁਸੀਂ, ਆਪਾਂ ਦਵਾਈ ਲੈਂਦੇ ਹਾਂ, ਡਾਕਟਰ ਕੋਲੇ ਜਾਂਦੇ ਹਾਂ, ਡਾਕਟਰ ਦਵਾਈ ਦਿੰਦਾ, ਆਪਾਂ ਦਵਾਈ ਨਾਲ ਠੀਕ ਹੁੰਦੇ ਹਾਂ, ਪਰ ਉਹਦੇ ਨਾਲ ਨਾਲ ਡਾਕਟਰ ਆਪਾਂ ਨੂੰ ਪਰਹੇਜ਼ ਦੱਸਦਾ ਹੈ, ਕੁਛ ਆਪਾਂ ਨੂੰ ਐਕਸਰਸਾਈਜ਼ ਦੱਸਦਾ ਜਾਂ ਆਪਾਂ ਨੂੰ ਸੈਰ ਦੱਸਦਾ। ਜੇ ਆਪਾਂ ਸਾਰੀਆਂ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ, ਆਪਣੀ ਸਿਹਤ ਜਿਹੜੀ ਹੈਗੀ ਅਗਰ ਮਹੀਨੇ 'ਚ ਠੀਕ ਹੋਣੀ ਆ, ਉਹ 10 ਦਿਨਾਂ 'ਚ ਠੀਕ ਹੋ ਜਾਂਦੀ ਹੈ, ਹੁੰਦੀ ਹੈ ਨਾ। ਠੀਕ ਉਸੇ ਤਰ੍ਹਾਂ ਜਦੋਂ ਆਪਾਂ gurbani ਜਪਦੇ ਹਾਂ, ਹਾਂਜੀ gurbani ਜਪਣ ਨਾਲ ਫਲ ਮਿਲਦਾ, ਪਰ ਜੇ ਆਪਾਂ gurbani ਦੇ ਦੱਸੇ ਹੋਏ ਰਸਤੇ 'ਤੇ ਚੱਲਣਾ ਸ਼ੁਰੂ ਕਰ ਦਿੰਦੇ ਹਾਂ, ਫਿਰ ਸਾਡੀ ਕਿਸਮਤ ਬਹੁਤ ਛੇਤੀ ਪਲਟਦੀ ਆ, ਸਾਡੇ ਕਰਮ ਬਹੁਤ ਛੇਤੀ ਸੁਧਰਦੇ ਨੇ। ਇਹ ਚੀਜ਼ ਵੀ ਸਾਨੂੰ ਸਮਝਣ ਦੀ ਲੋੜ ਹੈ। ਸੋ ਜਿਸ ਤਰੀਕੇ ਨਾਲ ਵੀ ਸਾਨੂੰ ਚੰਗੇ ਕਰਮ ਕਮਾਉਣ ਦਾ ਮੌਕਾ ਮਿਲਦਾ ਨਾ, ਉਹ ਹਮੇਸ਼ਾ ਸਾਨੂੰ ਗਵਾਉਣਾ ਨਹੀਂ ਚਾਹੀਦਾ। ਹਮੇਸ਼ਾ ਉਹਨੂੰ ਕੈਚ ਕਰ ਲਓ, ਹਮੇਸ਼ਾ ਉਸ ਚੀਜ਼ ਨੂੰ ਕਰੋ ਜਿੰਨਾ ਵੀ ਕਰ ਸਕਦੇ ਹੋ। ਤੇ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਅੱਜ ਦੀ ਵੀਡੀਓ ਜਿਹੜੀ ਹੈਗੀ ਆ ਜੀ, ਮੈਂ ਆਪਣੇ ਇੱਕ ਵਿਊਜ਼ ਦਾ ਕਮੈਂਟ ਆਇਆ ਸੀ ਤਾਂ ਕਰਕੇ ਬਣਾਈ ਆ। ਸੋ ਇਦਾਂ ਦੀ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।